ਕਾਂਗਰਸ ਪਾਰਟੀ ਕਿਸੇ ਐਸੇ ਵੈਸੇ ਨੂੰ ਤਾਂ ਜ਼ਿੰਮੇਵਾਰੀ ਦੇ ਨਹੀਂ ਦਿੰਦੀ।
ਕੁਝ ਆਗੂਆਂ ਦਾ ਮੂੰਹ ਉਧਰਲੇ ਪਾਸੇ, ਕੁਝ ਆਗੂਆਂ ਦਾ ਮੂੰਹ, ਇਹਦੇ ਵਾਸਤੇ ਵੀ ਕੋਈ ਤੁਹਾਡਾ ਕੋਈ ਉਪਰਾਲਾ ਹੋਊਗਾ, ਇਹਨਾਂ ਨੂੰ ਜੋੜ ਕੇ ਇਕਜੁੱਟ ਹੋਇਆ ਜਾਵੇ ਤਾਂ ਕਿ ਆਪਣੀ ਪ੍ਰਾਪਤੀ ਹੋ ਸਕੇ?
ਉਹਦੇ ਵਾਸਤੇ ਹਾਈ ਕਮਾਂਡ ਅੱਗੇ ਬੇਨਤੀ ਕਰਾਂਗੇ।
5 ਸਾਲ ਤੁਹਾਡੇ ਸਹੁਰਾ ਸਾਹਿਬ ਨੇ ਜੋ ਐਮਪੀ ਵੱਲੋਂ ਇੱਥੇ ਸੇਵਾਵਾਂ ਨਿਭਾਈਆਂ, ਤੁਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਦੇ ਕੇ ਸਾਥ ਦਿੱਤਾ, ਪਿੰਡਾਂ ਵਿੱਚ ਚਰਚਾਵਾਂ ਵੀ ਰਹੀਆਂ।
ਹਾਈ ਕਮਾਂਡ ਵੱਲੋਂ ਬੀਬਾ ਜਾਵੇਦ ਅਖਤਰ ਜੀ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਬੜੀ ਸੋਚ ਸਮਝ ਕੇ ਜ਼ਿੰਮੇਵਾਰੀ ਦਿੱਤੀ ਗਈ ਹੈ।
ਸਤਿਕਾਰਯੋਗ ਸਰਦਾਰ ਗਮਦੂਰ ਸਿੰਘ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਇਹ ਸਾਰੀ ਯਾਤਰਾ।
ਕੋਈ ਮੁਸਲਮਾਨ ਹੋਵੇ, ਕੋਈ ਹਿੰਦੂ ਹੋਵੇ, ਕੋਈ ਸਿੱਖ ਹੋਵੇ, ਕੋਈ ਈਸਾਈ ਹੋਵੇ, ਸਾਰੇ ਇਸ ਤਰ੍ਹਾਂ ਰਹਿ ਰਹੇ ਨੇ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਪਾਰਟੀ ਤੁਹਾਡੀ ਜ਼ਿੰਮੇਵਾਰੀ ਲਾਊਗੀ ਔਰ ਸਾਡੀ ਤੁਹਾਨੂੰ ਲੋੜ ਪਊਗੀ, ਅਸੀਂ ਆਪਣੇ ਸਾਥੀਆਂ ਸਮੇਤ ਤੁਹਾਡੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ।
Punjabi ਹਾਲਾਤ ਦੇ ਸੁਣਨ ਵਾਲਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਬਹੁਤ ਹੀ ਅਦਬ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਇਹ ਸਦੀਕ ਸਾਹਿਬ ਜੋ ਅੱਜ ਪੰਜਗਰਾਈਂ ਚ ਪਹੁੰਚੇ ਆ। ਸਦੀਕ ਸਾਹਿਬ, ਕਾਹਤੋਂ ਪਹੁੰਚੇ ਤੁਸੀਂ ਪੰਜਗਰਾਈਂ ਚ ਅੱਜ? ਕੀ ਵਿਲੱਖਣ ਗੱਲ ਹੋਈ ਆ?
ਅੱਜ ਬੀਬੀ ਜਾਵੇਦ ਅਖਤਰ ਨੂੰ ਇਸ ਹਲਕੇ ਦਾ ਕੋਆਰਡੀਨੇਟਰ ਦਾ ਲੈਟਰ ਮਿਲਿਆ ਹੋਇਆ, ਇਸ ਕਰਕੇ ਉਹ ਆਏ ਨੇ ਲੋਕਾਂ ਨੂੰ ਮਿਲਣ ਵਾਸਤੇ ਤੇ ਕਾਂਗਰਸ ਦੀਆਂ ਪਾਲਿਸੀਆਂ ਦੱਸਣ ਵਾਸਤੇ। ਮੈਂ ਨਾਲ ਆ ਗਿਆ ਹੈ ਜੀ, ਕਿਉਂਕਿ ਮੈਂ ਇਸ ਇਲਾਕੇ ਦੇ ਵਿੱਚ ਰਿਹਾ, ਸੇਵਾ ਕੀਤੀ ਹੈ, ਇਸ ਕਰਕੇ ਮੇਰਾ ਆਉਣਾ ਜ਼ਰੂਰੀ ਵੀ ਸੀਗਾ। ਤੋ ਅਸੀਂ ਤਾਂ ਕਾਂਗਰਸ ਦਾ ਪ੍ਰਚਾਰ ਕਰਨ ਵਾਸਤੇ ਜਾਂ ਕਾਂਗਰਸ ਦੀਆਂ ਨੀਤੀਆਂ ਨੂੰ ਲੋਕਾਂ ਵਾਸਤੇ ਪਹੁੰਚਾਉਣ ਵਾਸਤੇ ਤਾਂ ਆਏ ਹਾਂ।
ਸਾਰੇ ਪੰਜਾਬ ਹਾਲਾਤ ਚੈਨਲ ਦੇਖਣ ਵਾਲਿਆਂ ਨੂੰ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ।
ਭੈਣ ਜੀ, ਤੁਹਾਨੂੰ ਕਾਂਗਰਸ ਪਾਰਟੀ ਨੇ ਹਲਕਾ ਜੈਤੋ ਰਾਖਵਾਂ ਹਲਕਾ ਜੋ ਉਹਦਾ ਕੋਆਰਡੀਨੇਟਰ ਨਿਯੁਕਤ ਕੀਤਾ। ਪਹਿਲਾਂ ਤੁਹਾਡੇ ਪਿਤਾ ਜੀ ਨੇ 5 ਸਾਲ ਵਜੋਂ ਇੱਥੇ ਐਮਪੀ ਵਜੋਂ ਸੇਵਾਵਾਂ ਨਿਭਾਈਆਂ। ਅੱਜ ਕੀ ਮਾਣ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਕਾਂਗਰਸ ਹਾਈ ਕਮਾਂਡ ਨੇ ਇਹ ਅਹੁਦਾ ਦੇ ਕੇ ਨਿਵਾਜਿਆ?
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਾਂਗਰਸ ਹਾਈ ਕਮਾਂਡ ਦੀ, ਤੇ ਮੇਰੇ ਪਿਤਾ ਜੀ ਦੀਆਂ ਸੇਵਾਵਾਂ ਤਾਂ ਸਾਰੀ ਦੁਨੀਆ 'ਚ ਜਗ ਜ਼ਾਹਿਰ ਨੇ। ਉਹ ਬਹੁਤ ਹੀ ਅੱਛੇ, ਮਤਲਬ ਉਹ ਪੋਲੀਟੀਸ਼ੀਅਨ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਵਿੱਚ ਉਸ ਤਰ੍ਹਾਂ ਦੀਆਂ ਉਹ ਤਾਂ ਹੈ ਨਹੀਂ ਗੀਆਂ ਜਿਵੇਂ ਪੋਲੀਟਿਕਸ ਵਾਲੀ, ਪਰ ਇਹਨਾਂ 'ਚ ਸੇਵਾ ਭਾਵਨਾ ਬਹੁਤ ਹੈ ਔਰ ਉਸ ਭਾਵਨਾ ਨਾਲ ਇਹਨਾਂ ਨੇ ਹਲਕੇ ਦੀ ਬਹੁਤ ਸਾਲ ਸੇਵਾ ਕੀਤੀ।
ਜੇ ਗੱਲ ਕਰੀਏ ਸੇਵਾ ਦੀ, ਬਹੁਤ ਸੇਵਾ ਭਾਵਨਾ, ਬੜੀ ਸੇਵਾ ਕੀਤੀ ਹੈ। ਅੱਜ ਤੱਕ ਦੇ ਮੈਂਬਰ ਆਫ ਪਾਰਲੀਮੈਂਟ ਸਦੀਕ ਸਾਹਿਬ ਪਹਿਲੇ ਮੈਂਬਰ ਆਫ ਪਾਰਲੀਮੈਂਟ ਹੋਣਗੇ ਜਿਨ੍ਹਾਂ ਨੇ ਬਿਲਕੁਲ ਸਮੇਂ ਅਨੁਸਾਰ ਆਪਣਾ ਪੂਰਾ ਜਿਹੜੀ ਰਾਸ਼ੀ ਮਿਲਦੀ ਹੈ, ਐਮਪੀ ਫੰਡ ਦੀ ਉਹ ਪੂਰੀ ਰਾਸ਼ੀ ਇੱਕ ਇੱਕ ਪੈਸਾ ਇਹਨਾਂ ਨੇ ਲਾਇਆ ਔਰ ਉਹ ਵੀ ਬੜਾ ਸਹੀ ਜਗ੍ਹਾ ਤੇ ਲਾਇਆ। ਪੂਰੇ ਪਿੰਡਾਂ 'ਚ ਰਾਸ਼ੀਆਂ ਗਈਆਂ, ਪੂਰੇ ਪਿੰਡਾਂ 'ਚ ਗ੍ਰਾਂਟਾਂ ਗਈਆਂ ਤੇ ਜੈਤੋ ਹਲਕੇ 'ਚ ਵੀ ਬਹੁਤ ਕੰਮ ਕੀਤਾ। ਹੁਣ ਜਿਹੜੀ ਬੀਬਾ ਜਾਵੇਦ ਅਖਤਰ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ, ਸਾਰੇ ਸਾਥੀਆਂ ਨਾਲ ਟੀਮ ਬਣਾ ਕੇ ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ, ਘਰ ਘਰ ਜਾ ਕੇ ਕਾਂਗਰਸ ਪਾਰਟੀ ਦੀ ਨੀਤੀਆਂ ਦੱਸਾਂਗੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤੇ ਆਉਣ ਵਾਲੇ 2027 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਉਣ 'ਚ ਅਸੀਂ ਪੂਰਾ ਯੋਗਦਾਨ ਪਾਵਾਂਗੇ।
ਪਿਤਾ ਜੀ ਨੇ ਜਨਾਬ ਮੁਹੰਮਦ ਸਦੀਕ ਜੀ, ਚਾਹੇ ਸੂਰਜ ਜੀ ਹੈ, ਇਹਨਾਂ ਨੇ ਬਹੁਤ ਸਾਰੀ ਮਿਹਨਤ ਜਿਹੜੀ ਪਿਛਲੇ 10 ਸਾਲ ਹੀ ਰੱਖ ਲਓ ਹਲਕੇ ਨਾਲ ਜੁੜੇ ਹੋਏ ਆ। ਪਹਿਲਾਂ ਜੈਤੋ ਦੇ ਹਲਕਾ ਇੰਚਾਰਜ ਰਹੇ, ਫਿਰ 5 ਸਾਲ ਜਿਹੜਾ ਫਰੀਦਕੋਟ ਤੋਂ ਮੈਂਬਰ ਆਫ ਪਾਰਲੀਮੈਂਟ ਰਹੇ ਆ। ਉਹਦੇ ਮਿਹਨਤ ਸਦਕਾ ਇਹਨਾਂ ਉੱਤੇ ਜਿਹੜਾ ਪਾਰਟੀ ਨੇ ਵਿਸ਼ਵਾਸ ਕੀਤਾ ਹੈ ਔਰ ਵਿਸ਼ਵਾਸ ਕਰਦਿਆਂ ਦੇ ਇਹਨਾਂ ਨੂੰ ਕੋਆਰਡੀਨੇਟਰ ਨਿਯੁਕਤ ਕੀਤਾ।
ਭੈਣ ਜੀ ਨੂੰ ਅੱਜ ਕਾਂਗਰਸ ਹਾਈ ਕਮਾਂਡ ਨੇ ਕੋਆਰਡੀਨੇਟਰ ਵਜੋਂ ਨਿਯੁਕਤ ਕੀਤਾ ਹੈ। ਕੀ ਉਮੀਦ ਕਰਦੇ ਹੋ ਕਿ ਐਮਐਲਏ ਦੀ ਟਿਕਟ ਵੀ ਮਿਲ ਸਕਦੀ ਆ, ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰ ਸਕਦੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ Punjabi halat yv ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਜਿੰਨੇ ਇੱਥੇ ਅੱਜ ਬਹੁਤ ਸਾਰੇ ਵਰਕਰ ਆਏ ਆ, ਤੁਸੀਂ ਉਹ ਵੀ ਵੇਖਿਆ। ਇਹਨਾਂ ਨੇ ਪਹਿਲਾਂ, ਤੁਸੀਂ ਜਿਵੇਂ ਸਦੀਕ ਸਾਹਿਬ ਨੇ ਦੱਸਿਆ, ਪਹਿਲਾਂ ਇਹਨਾਂ ਨੇ ਬਤੌਰ ਐਮਪੀ ਸੇਵਾ ਕੀਤੀ। ਸਾਡੇ ਸੂਰਜ ਜੀ ਨੇ ਵੀ ਇਸ ਹਲਕੇ ਦੀ ਬਹੁਤ ਸੇਵਾ ਕੀਤੀ ਆ। ਅਸੀਂ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਬੀਬਾ ਜਾਵੇਦ ਅਖਤਰ ਜੀ ਨੂੰ, ਜਿਹੜਾ ਉਹਨਾਂ ਨੇ ਐਲਡੀਐਮ ਕੋਆਰਡੀਨੇਟਰ ਲਾਇਆ। ਔਰ ਅਸੀਂ ਇਹਨਾਂ ਨੂੰ ਪੂਰਨ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਅਸੀਂ ਇਹਨਾਂ ਦੇ ਨਾਲ, ਸੂਰਜ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਲੈਵਲ ਨੂੰ ਥੱਲੇ ਤੋਂ ਲੈ ਕੇ ਅਸੀਂ ਮਜ਼ਬੂਤ ਕਰਕੇ ਇਹਨਾਂ ਦਾ ਸਾਥ ਦੇਵਾਂਗੇ। ਸਾਨੂੰ ਉਮੀਦ ਆ ਵੀ ਇਹਨਾਂ ਮਿਹਨਤ ਪਹਿਲਾਂ ਵੀ ਬਹੁਤ ਕੀਤੀ ਆ, ਹੁਣ ਵੀ ਮਿਹਨਤ ਕਰਨਗੇ। ਉਹ ਫਿਰ ਬਾਅਦ ਚ ਹਾਈ ਕਮਾਂਡ ਇਹਨਾਂ ਦੀ ਮਿਹਨਤ ਨੂੰ ਆਪੇ ਬੂਰ ਪਾਊਗੀ।
ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਗਰਮੀ ਬਹੁਤ ਹੈ, ਬਹੁਤ ਚਿਰ ਤੋਂ ਤੁਸੀਂ ਬੈਠੇ ਹੋ। ਮੈਂ ਸਾਰੇ ਸਾਥੀਆਂ ਦਾ, ਮਾਤਾਵਾਂ ਭੈਣਾਂ ਦਾ ਤਹਿ ਦਿਲੋਂ ਕੋਟਨ ਕੋਟਨ ਧੰਨਵਾਦ ਕਰਦਾ। ਤੁਸੀਂ ਇੰਨੀ ਗਰਮੀ 'ਚ ਕੰਮ ਦੇ ਸਮੇਂ ਦੇ ਵਿੱਚ ਤੁਸੀਂ ਆਪਣਾ ਕੰਮ ਛੱਡ ਕੇ ਤੁਸੀਂ ਅੱਜ ਪਾਰਟੀ ਦੀ ਮੀਟਿੰਗ 'ਚ ਆਏ ਹੋ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੂੰ ਪਤਾ ਹੀ ਹੈ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਸਦੀਕ ਸਾਹਿਬ ਮੈਂਬਰ ਆਫ ਪਾਰਲੀਮੈਂਟ ਸੀਗੀ, ਆਪਣੇ ਸਰਪੰਚ ਸਾਹਿਬ ਵੀ ਬੈਠੇ ਨੇ, ਤੁਹਾਡੇ ਪਿੰਡ ਦੇ ਵਿੱਚ ਗ੍ਰਾਂਟਾਂ ਦੀ ਝੜੀ ਲੱਗ ਗਈ ਸੀਗੀ। ਜੇ ਕਿਸੇ ਚੀਜ਼ ਦੀ ਕਮੀ ਆਵੇ ਤੁਸੀਂ ਦੱਸ ਸਕਦੇ ਹੋ, ਸਰਪੰਚ ਸਾਹਿਬ ਬੈਠੇ ਆ। ਟੈਂਕੀਆਂ ਦੀ ਡਿਮਾਂਡ ਕੀਤੀ, ਟੈਂਕੀਆਂ ਦੀ ਗ੍ਰਾਂਟ ਆਈਆਂ, ਜਿਮ ਲੱਗੇ, ਗਲੀਆਂ ਬਣੀਆਂ, ਸਕੂਲ ਦੇ ਉੱਪਰ ਪੈਸੇ ਆਏ। ਮਤਲਬ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਜੋ ਨੁਹਾਰ ਆਪਣੇ ਨਗਰ ਦੀ ਬਦਲੀ ਗਈ, ਕਿਸੇ ਵੀ ਸਰਕਾਰ 'ਚ ਨਹੀਂ ਬਦਲੀ ਗਈ।
ਸ਼੍ਰੀ ਰਮੇਸ਼ ਕੱਕੜ ਜੀ, ਸਰਦਾਰ ਰਾਮ ਸਿੰਘ ਸਰਪੰਚ ਸਾਹਿਬ ਅਤੇ ਪੱਲਾ ਜੀ ਮੈਂਬਰ ਸਾਹਿਬ, ਪ੍ਰਤਾਪ ਆਪਣੇ ਪ੍ਰਗਟ ਸਿੰਘ ਜੀ, ਸਰਦਾਰ ਵਿਸ਼ਾ ਸਿੰਘ ਜੀ, ਸਰਦਾਰ ਪਰਮ ਬਰਾੜ ਜੀ, ਮੇਜਰ ਸਿੰਘ ਜੀ ਤੇ ਪਰਮਪਾਲ ਜੀ ਅਤੇ ਮੇਰੇ ਸਾਹਮਣੇ ਬੈਠੇ ਜਥੇਦਾਰ ਸਾਹਿਬ ਸਰਦਾਰ ਸਵਰਨ ਸਿੰਘ ਜੀ। ਮੈਂ ਮਾਫੀ ਚਾਹੁੰਦਾ ਬਈ ਮੈਂ ਕਈ ਭਰਾਵਾਂ ਦੇ ਨਾਮ ਨਹੀਂ ਜਾਣਦਾ।
ਜਾਣ ਜਾਊਂਗਾ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਹੈ, ਇੱਥੇ ਰਹੇ ਹਾਂ, ਇੱਥੇ ਹੀ ਰਹਿਣਾ।
ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜੀ ਸੈਕੂਲਰ ਆ, ਜਿਹਨੇ ਹਮੇਸ਼ਾ ਗਰੀਬਾਂ ਦਾ, ਦਲਿਤਾਂ ਦਾ, ਜ਼ਰੂਰਤਮੰਦਾਂ ਦਾ ਧਿਆਨ ਰੱਖਿਆ। ਨਰੇਗਾ ਵਰਗੀਆਂ ਸਕੀਮਾਂ ਗਰੀਬਾਂ ਵਾਸਤੇ ਸ਼ੁਰੂ ਕੀਤੀਆਂ ਗਈਆਂ। ਸਵੱਛ ਭਾਰਤ ਜਿਹਨੂੰ ਇਹ ਕਹਿੰਦੇ ਨੇ, ਇਹ ਨਿਰਮਲ ਭਾਰਤ ਸ਼ੁਰੂ ਕੀਤਾ ਗਿਆ ਸੀ ਡਾਕਟਰ ਮਨਮੋਹਨ ਸਿੰਘ ਜੀ ਵੱਲੋਂ। ਜਿਹਨੂੰ ਇਹ ਕਹਿੰਦੇ ਨੇ ਕਿ ਮੋਦੀ ਜੀ ਨੇ ਡਿਜੀਟਲ ਇੰਡੀਆ ਬਣਾਤਾ, ਇਹ ਸਭ ਤੋਂ ਪਹਿਲਾਂ ਰਾਜੀਵ ਗਾਂਧੀ ਜੀ ਵੱਲੋਂ ਸ਼ੁਰੂ ਕੀਤਾ ਗਿਆ ਸੀ 1982 ਦੇ ਵਿੱਚ, ਜਦੋਂ ਏਸ਼ੀਅਨ ਗੇਮਸ ਹੋਈਆਂ ਸੀ। ਪਹਿਲੀ ਵਾਰੀ ਸੈਟੇਲਾਈਟ ਟੀਵੀ ਉਸ ਟਾਈਮ ਇੰਡੀਆ ਦੇ ਵਿੱਚ ਚੱਲਿਆ ਸੀ, ਜਿਹੜਾ ਲਾਈਵ ਟੈਲੀਕਾਸਟ, ਜਿਹਨੂੰ ਅੱਜ ਕੱਲ੍ਹ ਹਰ ਬੰਦਾ ਫੇਸਬੁੱਕ ਤੇ ਲਾਈਵ ਹੋ ਸਕਦਾ, ਪਰ ਉਦੋਂ ਸਿਰਫ ਸੈਟੇਲਾਈਟ ਦੇ ਜ਼ਰੀਏ ਟੀਵੀ ਹੀ ਜਿਹੜੀਆਂ ਖੇਡਾਂ ਖੂਡਾਂ ਹੁੰਦੀਆਂ ਸੀ ਜਾਂ ਕੋਈ 26 ਜਨਵਰੀ ਦੇ ਪ੍ਰੋਗਰਾਮ ਹੁੰਦੇ ਸੀ, ਉਹ ਲਾਈਵ ਹੁੰਦੇ ਸੀ। ਇਹ ਕੰਮ ਸ਼੍ਰੀ ਰਾਜੀਵ ਗਾਂਧੀ ਜੀ ਨੇ ਸ਼ੁਰੂ ਕੀਤਾ ਸੀ।
ਸਾਨੂੰ ਇੱਥੇ ਤਕਰੀਬਨ 17 ਚ ਆਏ ਸੀਗੇ, ਅੱਜ 28, 8 ਸਾਲ ਹੋ ਗਏ ਨੇ। 8 ਸਾਲਾਂ 'ਚ ਤੁਸੀਂ ਸਾਡੇ 'ਚ ਕੀ ਬੁਰਾਈ ਦੇਖੀ ਹੈ, ਸਾਡੀਆਂ ਕੀ ਕਮੀਆਂ ਦੇਖੀਆਂ ਨੇ? ਜਿਹੜੀਆਂ ਕਮੀਆਂ ਦੇਖੀਆਂ ਨੇ, ਕਿਰਪਾ ਕਰਕੇ ਸਾਨੂੰ ਦੱਸ ਦਿਓ ਤਾਂ ਕਿ ਅਸੀਂ ਉਹ ਦੂਰ ਕਰ ਦਈਏ। ਜੇ ਕੋਈ ਅੱਛਾ ਕੰਮ ਕੀਤਾ ਤਾਂ ਪਹਿਲਾਂ ਵੀ ਨਾਲ ਲੱਗੇ ਹੋਏ ਹੋ, ਹੁਣ ਵੀ ਨਾਲ ਲੱਗੇ ਰਹੋ, ਇਹ ਤੁਹਾਡੀ ਬੜੀ ਮਿਹਰਬਾਨੀ ਹੋਊਗੀ।
ਸਾਰੀ ਕਾਂਗਰਸ ਹਾਈ ਕਮਾਂਡ ਦਾ ਮੈਂ ਸਮੁੱਚੇ ਨਗਰ ਪੰਜਗਰਾਈਂ ਕਲਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਭੈਣ ਜਾਵੇਦ ਅਖਤਰ ਜੀ ਨੂੰ ਕੋਆਰਡੀਨੇਟਰ ਬਣਾ ਕੇ ਸਾਡੇ ਵਿੱਚ ਭੇਜਿਆ। ਮੈਂ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਥੱਲੇ ਵਾਲੇ ਪੱਧਰ ਤੋਂ ਲੈ ਕੇ, ਬੂਥ ਲੈਵਲ ਤੋਂ ਲੈ ਕੇ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ।
ਇਸ ਵੇਲੇ ਇੱਕ ਨਿੱਕੇ ਜਿਹੇ ਸੱਦੇ ਤੇ ਸਰਦਾਰ ਗਮਦੂਰ ਸਿੰਘ ਜੀ ਦੇ, ਕੱਕੜ ਸਾਹਿਬ ਦੇ, ਇਹਨਾਂ ਸਰਪੰਚ ਸਾਹਿਬ ਦੇ ਸੱਦੇ ਤੇ ਤੁਸੀਂ ਇੱਥੇ ਆ ਗਏ ਹੋ। ਐਵੇਂ ਜਿਵੇਂ ਤੁਸੀਂ ਸਾਰੇ ਰਲ ਕੇ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਅਪਣਾ ਕੇ ਘਰ ਘਰ ਜਾ ਕੇ ਸਾਰੇ ਲੋਕਾਂ ਨੂੰ ਇੱਕੋ ਹੀ ਸੁਨੇਹਾ ਦੇਵੋ ਵੀ ਇਸ ਮੁਲਕ ਦੇ ਵਿੱਚ ਜਿਹੜੀ ਪਾਰਟੀ ਨੇ ਆਜ਼ਾਦੀ ਲਿਆਂਦੀ ਹੈ, ਇਸ ਮੁਲਕ ਦੇ ਵਿੱਚ ਜਿਹੜੀ ਪਾਰਟੀ ਦਾ ਹੱਥ ਹੈ ਇਹਨੂੰ ਡਿਵੈਲਪ ਕਰਨ ਦਾ, ਇਹਨੂੰ ਤਰੱਕੀ ਤੇ ਲਿਜਾਣ ਦਾ, ਉਸ ਪਾਰਟੀ ਦਾ ਸਾਥ ਦੇਣਾ ਹੈ। ਇਹ ਕੋਆਰਡੀਨੇਟਰ ਹਾਈ ਕਮਾਂਡ ਨੇ ਬਣਾਏ ਨੇ, ਕਾਂਗਰਸ ਦੇ ਕੋਆਰਡੀਨੇਟਰ ਨੇ।
ਤੁਹਾਡੀ ਭੈਣ ਜਾਵੇਦ ਅਖਤਰ ਜੀ, ਇਹਨਾਂ ਵੱਲੋਂ ਜੋ ਵੀ ਹੁਕਮ ਹੋਊਗਾ, ਜੋ ਵੀ ਇਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਜਾਊਗਾ, ਅਸੀਂ ਉਹ ਵਿੱਚ ਜਿੰਦ ਜਾਨ ਨਾਲ ਆਪਣਾ ਪੂਰੀ ਸੇਵਾ ਨਿਭਾਉਂਦੇ ਰਵਾਂਗੇ। ਅੱਗੇ ਜੋ ਵੀ ਪ੍ਰੋਗਰਾਮ ਆਪਣਾ ਹੋਊਗਾ, ਤੁਹਾਨੂੰ ਅਸੀਂ ਸੱਦਾ ਦਿੰਦੇ ਰਵਾਂਗੇ। ਇਸੇ ਤਰ੍ਹਾਂ ਤੁਸੀਂ ਇਹਨਾਂ ਦੇ ਵਿਚਾਰ ਸੁਣਨ ਵਾਸਤੇ ਜਾਂ ਅੱਗੇ ਜਿਹੜਾ ਆਪਣੀ ਡਿਊਟੀਆਂ ਲੱਗਣਗੀਆਂ ਉਹ ਨਿਭਾਉਣ ਵਾਸਤੇ ਤੁਸੀਂ ਜ਼ਰੂਰ ਦਰਸ਼ਨ ਦਿੰਦੇ ਰਹੋ।
ਸਰਦਾਰ ਗਮਦੂਰ ਸਿੰਘ ਜੀ, ਰਾਮ ਸਿੰਘ ਸਰਪੰਚ ਜੀ, ਬਰਸਾ ਸਰਪੰਚ ਜੀ, ਜਥੇਦਾਰ ਸਵਰਨ ਸਿੰਘ ਧਾਲੀਵਾਲ ਜੀ, ਪ੍ਰਗਟ ਰੋਸ਼ਾ ਜੀ, ਮੈਂ ਚਲੋ ਨਾਮ ਦਾ ਕਈ ਵਾਰੀ ਮੈਂ ਭੁੱਲ ਜਾਂਦਾ, ਮੇਜਰ ਸਿੰਘ ਜੀ, ਅੰਤਰਦੀਪ ਸਿੰਘ ਜੀ, ਭੈ ਸਿੰਘ ਜੀ, ਬੇਅੰਤ ਸਿੰਘ ਜੀਵਾ ਜੀ, ਸਾਡੇ ਜਿੰਨੇ ਵੀ ਪ੍ਰੈਸ ਤੋਂ ਮੇਰੇ ਵੀਰ ਆਏ, ਸੁਖਚੈਨ ਸਿੰਘ ਜੀ, ਘਾਰੂ ਜੀ, ਮਲਕੀਤ ਬਿੱਟਾ ਜੀ, ਸਾਡੇ ਮੈਂਬਰ ਸਾਹਿਬ ਸ਼ੁਕਲਾ ਜੀ, ਦਰਬਾਰ ਜੀ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਜੱਟ ਸਾਹਿਬ ਬੂਟਾ ਜੀ, ਜਿੰਨੇ ਵੀ ਤੁਸੀਂ ਸਾਰੇ ਸਾਡੇ ਕੋਲੇ ਚੱਲ ਕੇ ਆਏ ਆ। ਹੈਲੋ, ਹਾਂ, ਇੱਥੇ ਇੱਕ ਇੱਕ ਕਦਮ ਚੱਲ ਕੇ ਆਏ ਆ ਤੁਹਾਡਾ, ਮੈਂ ਇੱਥੇ ਪਹੁੰਚਣ ਤੇ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ।